ਸਵਰਾਜ 855 ਆ ਗਿਆ ਜੀ। ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ 'ਚ ਖੜੇ ਆ ਤੇ ਥੋੜਾ ਜਿਹਾ ਤੁਸੀਂ ਇੱਧਰ ਦੇਖ ਲਓ, 224 ਨੰਬਰ ਦੁਕਾਨ ਦੇ ਸਾਰੇ ਟਰੈਕਟਰ ਦਿਖਾਉਣ ਲੱਗੇ ਆ ਆਪਾਂ ਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ। ਛਤਰੀ ਲੱਗੀ ਉੱਤੇ, ਯੂ ਲੱਗੀ, ਸਾਰਾ ਕੁਝ ਨਿਊ ਮਾਡਲ, ਟੌਪ ਮਾਡਲ ਆ, 15 ਸਪੀਡ ਹੈ ਨਾ, ਤੇ 24 25 ਦੀ ਆਰਸੀ, 8,45,000 ਰੁਪਏ ਡਿਮਾਂਡ ਹੈ। ਸਾਰਾ ਕੁਝ ਨਾਲ ਦਾ ਹੀ ਹੈ, ਟਾਇਰ ਵੀ ਕੀ ਕਸੇ ਨੇ ਤੁਹਾਨੂੰ ਆਖੀਏ ਵੀ ਹਜੇ ਤੱਕ ਚੱਲਿਆ ਹੀ ਕੀ ਹੈ ਟਰੈਕਟਰ ਹਨਾ, ਕੀ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ। ਇੰਨਾ ਨਵਾਂ ਟਰੈਕਟਰ ਜਿਹੜਾ ਮੰਡੀ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਰਿਹਾ, ਹੋਰ ਚਾਹੀਦਾ ਹੀ ਕੀ ਹੈ ਨਾ ਇਸ ਤੋਂ ਉੱਤੇ ਤਾਂ ਸ਼ਾਇਦ ਤੱਕ ਹੀ ਫਿਰ ਏਜੰਸੀ 'ਚ ਜਾਓ, ਇੱਥੇ ਜਾਓ, ਇੱਕੋ ਗੱਲ ਬਰਾਬਰ, ਇੱਕ ਸੇਮ ਚੀਜ਼ ਹੋਈ ਖੜੀ ਆ। ਤੇ 3630 ਪਲੱਸ ਵਾਲਾ ਮਾਡਲ ਤੇ 15 ਮਾਡਲ, 5,65,000 ਰੁਪਿਆ। ਤਿੰਨ ਲੀਆਂ ਵਾਲੇ ਟਾਇਰ ਪਏ ਆ ਮੋਡੀਫਿਕੇਸ਼ਨ ਦੇ ਅੰਦਰ, ਮਗਰਲੇ ਟਾਇਰ ਵੀ ਜਿਹੜੇ 16 ਦੇ ਨਵੇਂ ਪਏ ਹੋਏ ਨੇ, ਤਾਜ਼ੇ ਟਾਇਰ ਬਿਲਕੁਲ, ਹਾਈ ਲੋ ਮੀਡੀਅਮ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੇ, ਰੰਗ ਵਗੈਰਾ ਪਤਾ ਕੀ ਹੁੰਦਾ, ਆਹ ਚੀਜ਼ਾਂ ਦੱਸ ਦਿੰਦੀਆਂ ਵੀ ਕਿੰਨਾ ਕੁ ਟਰੈਕਟਰ ਜਿਹੜਾ ਚੱਲਿਆ, ਕਿੰਨਾ ਕੁ ਬਾਹਰ ਖੜਿਆ, ਠੀਕ ਹੈ। 3602 ਵਾਲਾ 50 HP ਦਾ ਟਰੈਕਟਰ ਆ ਗਿਆ, ਹਰਿਆਣਾ ਨੰਬਰ ਆ ਗਿਆ, 22 ਮਾਡਲ ਹੈ, 25 23 ਦੀ ਸੌਰੀ ਆਰਸੀ ਮਿਲ ਜੇਗੀ, 6,95,000 ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਜਿਹੜਾ ਡਿਸਕਾਊਂਟ ਵਗੈਰਾ ਹੋ ਜਾਏਗਾ। ਇਹ ਹੈਗਾ ਹਾਈ ਲੋ ਵਾਲਾ ਟਰੈਕਟਰ, 16 ਪਲੱਸ 4, ਠੀਕ ਹੈ। ਤੇ ਅਗਲੇ ਬੰਨੇ 733 ਆ ਗਿਆ, ਇਹ ਹੈਗਾ 18 ਮਾਡਲ ਹੈ ਤਾਂ, ਤੇ 1,65,000 ਰੁਪਿਆ ਡਿਮਾਂਡ ਹੈ, ਸੌਰੀ 4 ਮਾਡਲ ਹੈ, 4 ਮਾਡਲ ਹੈ, ਉੱਥੇ ਕੁਝ ਹੋਰ ਹੀ ਲਿਖਿਆ। 1,65,000 ਰੁਪਿਆ ਡਿਮਾਂਡ ਹੈ। ਆ ਗਏ ਹੀ ਆ ਗਏ। ਤੇ 485 ਆ ਗਿਆ ਆਈਸ਼ਰ, ਟਾਇਰ ਚਾਰੇ ਨਵੇਂ ਨੇ ਬਿਲਕੁਲ, 16 ਮਾਡਲ ਆ ਗਿਆ, 4,45,000 ਰੁਪਿਆ ਡਿਮਾਂਡ ਆ ਗਈ। ਤੇ ਜੌਨ ਡੀਅਰ ਗੇਅਰ ਪ੍ਰੋ 5210, ਜਿਹਦੇ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਚਰਚਾ ਇੰਨੀ ਕੁ ਜ਼ਿਆਦੀ ਏ, ਕਹਿਣਾ ਕੀ ਆ। 21 ਮਾਡਲ, 22 ਦੀ ਆਰਸੀ, 7,35,000 ਰੁਪਿਆ ਡਿਮਾਂਡ ਹੈ, ਬਾਕੀ ਜਿਹੜਾ ਮੌਕੇ ਤੇ ਡਿਸਕਾਊਂਟ ਵਗੈਰਾ ਹੋ ਜਾਏਗਾ ਪੂਰਾ ਹਨਾ। ਤੁਹਾਨੂੰ ਪਤਾ ਗੇਅਰ ਪ੍ਰੋ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਫੀਚਰ ਹੈ A B C D, ਚਾਰ ਹੀ ਗੇਅਰ ਇੱਧਰ ਹੈ, ਤਿੰਨ ਉੱਧਰ ਹੈ, ਚੌਥਾ ਰਿਵਰਸ ਹੈ ਉੱਧਰ, ਠੀਕ ਹੈ। ਪੀ ਗੇਅਰ ਹੁੰਦਾ ਪਾਰਕਿੰਗ ਦਾ ਆ ਗਿਆ, ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਇਸ ਤੋਂ ਅਗਲੇ ਬੰਨੇ ਟਾਇਰ ਹੈ ਜਿਹੜੇ ਚਾਰੇ ਨਵੇਂ ਮਿਲਣਗੇ, ਛਤਰੀ ਨਾਲ ਮਿਲੇਗੀ, ਯੂ ਨਾਲ ਮਿਲੇਗੀ। ਉਸ ਤੋਂ ਅਗਲਾ ਟਰੈਕਟਰ ਹੈਗਾ ਆਪਣਾ 3630, 22 ਮਾਡਲ, 7,10,000 ਰੁਪਿਆ ਡਿਮਾਂਡ ਹੈ, ਸੁਪਰ ਵਾਲਾ, 12 ਪਲੱਸ 3 ਦੀ ਸਪੀਡ ਹੈ। ਤੇ ਇੱਕ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਉਹ ਲੱਗਾ ਹੋਇਆ ਆਪਣਾ ਜੈਕ, ਜਿਹੜੇ ਸੁਪਰ ਸੀਡਰਾਂ ਲਈ ਬਹੁਤ ਲੋਕੀ ਦੁਖੀ ਨੇ ਲਿਫਟਾਂ ਤੋਂ, ਜੈਕ ਲੱਗਾ ਹੋਇਆ। ਸੋਨਾਲੀਕਾ ਆ ਗਿਆ 745, 22 ਮਾਡਲ, 5,85,000 ਰੁਪਏ ਡਿਮਾਂਡ। 744 ਆ ਗਿਆ ਐਕਸਟਰਾ ਟਾਰਕ, ਠੀਕ ਹੈ, XT extra torque, 21 model, 16 21 model, ਤੇ ਡਿਮਾਂਡ ਨਹੀਂ ਸਮਝ ਆਈ ਕੀ ਲਿਖੀ ਇਹਨਾਂ ਨੇ, 6 ਲੱਖ, ਅੱਛਾ ਸੌਰੀ, 6 ਲੱਖ ਰੁਪਈਆ ਪੂਰੀ ਡਿਮਾਂਡ ਹੈ। ਤੇ ਐਕਸਟਰਾ ਟਾਰਕ ਦਾ ਥੋੜਾ ਫਰਕ ਹੈ ਟਰੈਕਟਰ ਦਾ, ਕੋਈ ਵਿੱਚ ਕੋਈ ਪਿਸਟਨ ਜਾਂ ਆਪਾਂ ਕਹਿ ਸਕਦੇ ਇਹਨਾਂ ਦੀ ਕ੍ਰੈਂਕ ਜਾਂ ਸਟਾਕ ਵੱਡੀ ਆਈ ਹੈ ਨਾ, ਉਹ ਭਾਰੀ ਆਈ ਕਹਿ ਸਕਦੇ ਹਾਂ ਜਾਂ ਵੱਡੀ ਆਈ ਹੈ, ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਚੀਜ਼ਾਂ ਚੇਂਜ ਹੁੰਦੀਆਂ ਨੇ, ਜਿਵੇਂ ਐਕਸਟਰਾ ਟਾਰਕ ਐਵੇਂ ਨਹੀਂ ਕਿਹਾ ਜਾਂਦਾ ਇਹ ਟਰੈਕਟਰ ਨੂੰ। ਤੇ ਅਗਲੇ ਬੰਨੇ ਕੁਛ ਟਰੈਕਟਰ ਇੱਧਰ ਖੜੇ ਨੇ, ਠੀਕ ਹੈ। ਜੌਨ ਡੀਅਰ LT model ਦਿਖਾ ਦਿੰਨੇ ਆ, ਜਿਹੜਾ ਡਿਮਾਂਡਿੰਗ 'ਚ ਰਹਿੰਦਾ ਟਰੈਕਟਰ। 6 ਮਾਡਲ ਹੈ, 4,55,000 ਰੁਪਇਆ ਡਿਮਾਂਡ ਹੈ। ਟਾਇਰ ਬਿਲਕੁਲ ਓਕੇ ਨੇ, ਕੰਡੀਸ਼ਨ ਵੇਖਣ ਦੀ ਲੋੜ ਨਹੀਂ, ਟਰੈਕਟਰ ਨੂੰ ਤੁਸੀਂ ਦੂਰੋਂ ਦੇਖ ਸਕਦੇ, ਜੱਜ ਕਰ ਸਕਦੇ। ਕਾਲੀ ਪੇਟੀ ਵਾਲਾ ਇੰਜਨ ਕਿੰਨਾ ਸਫਾਈ ਦਾ ਪਿਆ। ਫਾਰਮ ਟਰੈਕ 60 EPI ਆਇਆ, ਕਲਾਸਿਕ 16 ਮਾਡਲ, 4,75,000 ਰੁਪਇਆ ਡਿਮਾਂਡ ਹੈ ਤੇ EPI। Farm track ਆ ਗਿਆ ਜੀ 60 EPI, ਜਿਵੇਂ ਕਿ ਆਪਾਂ ਦੱਸੀ ਜਾਂਦਾ ਸੀ, 16 ਮਾਡਲ, 4,75,000 ਰੁਪਏ ਡਿਮਾਂਡ। 35 ਆ ਗਿਆ ਫਾਰਮ ਟਰੈਕ 4 ਮਾਡਲ, 1,80,000 ਰੁਪਏ ਡਿਮਾਂਡ, ਟਾਇਰ ਚਾਰੇ ਨਵੇਂ। ਇੰਡੋ ਫਾਰਮ ਆ ਗਿਆ ਜੀ 22 ਮਾਡਲ, 4,45,000 ਰੁਪਏ ਡਿਮਾਂਡ। ਕੰਡੀਸ਼ਨ ਤੁਸੀਂ ਦੇਖੋ ਇੱਕ ਵਾਰੀ ਹਨਾ, ਕੰਡੀਸ਼ਨ ਕੋਕਾ ਪੀਸ ਉਹ ਖੜਾ 3055 ਤੇ 735 ਸਵਰਾਜ FE 18 model, 4,25,000 ਰੁਪਏ ਡਿਮਾਂਡ, ਹਰਿਆਣਾ ਨੰਬਰ, ਪਾਵਰ ਸਟੀਅਰਿੰਗ ਹੈ। ਪਾਵਰ ਟਰੈਕ 47 ਪਲੱਸ 24 ਮਾਡਲ, 6,20,000 ਰੁਪਏ ਡਿਮਾਂਡ ਤੇ ਆਪਣਾ ਚਾਰੇ ਟਾਇਰ ਨਵੇਂ, ਠੀਕ ਹੈ ਜੀ। 47 E16, E16 ਦਾ ਵੀ ਮਤਲਬ ਹੈ ਇੰਨੀਆਂ ਸਪੀਡਾਂ ਸਪੂਡਾਂ ਦਾ ਬਹੁਤ ਫਰਕ ਹੁੰਦਾ ਨਾ, E16 ਜਾਂ ਕੁਛ ਵੀ ਆ, ਬਹੁਤ ਚੀਜ਼ਾਂ ਦਾ ਫਰਕ ਹੈ ਉਹਨਾਂ ਦਾ। ਤੇ ਇੱਕ ਹਾਂ ਟਾਇਰ ਸਾਰੇ ਨਵੇਂ ਨੇ। 555 ਅਲਟਰਾ 1 22 ਮਾਡਲ, 6,40,000 ਰੁਪਏ ਡਿਮਾਂਡ। 3630 12 ਮਾਡਲ, 4,65,000 ਰੁਪਏ ਡਿਮਾਂਡ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਾ ਜੇ। ਦੁਕਾਨ ਹੈਗੀ ਹੈ ਜੌਨਸਨ ਟਰੈਕਟਰ, 224 ਨੰਬਰ, ਫਤਿਹਾਬਾਦ ਦੇ ਅੰਦਰ, ਇੱਥੇ ਤੁਹਾਨੂੰ ਆਉਣਾ ਪਏਗਾ। ਨੰਬਰ ਬਾਕੀ ਸਕਰੀਨ ਤੇ ਚੱਲਦਾ ਹੋਏਗਾ। ਹਰਿਆਣੇ ਦੀ ਮੰਡੀ ਦਿਨ ਐਤਵਾਰ ਲੱਗਦੀ ਹੈ, ਆਏ ਐਤਵਾਰ ਲੱਗਦੀ ਹੈ ਜੀ। ਮਹੀਨੇ ਦੇ 4 ਹੋਣ, 5 ਹੋਣ, 3 ਹੋਣ ਐਤਵਾਰ, ਆਏ ਐਤਵਾਰ ਮੰਡੀ ਲੱਗੇਗੀ। 12 ਵਜੇ ਤੋਂ ਫੁੱਲ ਭਰੀ ਜਾਂਦੀ ਹੈ ਲਗਭਗ ਮੰਡੀ ਤੇ ਬਹੁਤ ਟਰੈਕਟਰ ਹੈ ਜਿਹੜਾ ਆਉਂਦਾ ਮੰਡੀ ਦੇ ਅੰਦਰ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।